ਲੱਖਾ ਕਰਦੇ ਆ। ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਇਹਨਾਂ ਦੇ ਮਨ 'ਚ, ਮੈਂ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ ਵੀ ਜੇ ਕਿਸੇ ਦੇ ਮਨ 'ਚ ਕੋਈ ਮੇਰੇ ਪ੍ਰਤੀ, ਮੇਰੀ ਜ਼ਿੰਦਗੀ ਪ੍ਰਤੀ, ਮੇਰੇ ਕੰਮਾਂ ਪ੍ਰਤੀ ਸਵਾਲ ਨੇ, ਤਾਂ ਬਾਈ ਮੈਂ ਮੋਰਚੇ 'ਚ ਵੀ ਹੁੰਨਾ, ਮੈਂ ਪਿੰਡਾਂ 'ਚ ਵੀ ਹੁੰਨਾ, ਤੁਸੀਂ ਬੈਠ ਕੇ ਸਵਾਲ ਪੁੱਛ ਲਿਓ। ਜੇ ਮੈਂ ਸਵਾਲ ਤੋਂ ਆਨਾਕਾਨੀ ਕਰਦਾ ਫਿਰ ਮੈਂ ਤੁਹਾਡਾ ਦੇਣਦਾਰ ਹਾਂ। ਜੇ ਮਕਸਦ ਹੀ ਇਹ ਹੈਗਾ ਕਿ ਬਾਈ ਆਇਆ ਅਸੀਂ ਪਹਿਲਾਂ ਹੀ ਵੀਡੀਓ ਤਿਆਰ ਕਰੀ ਬੈਠੇ ਆ ਕਿ ਲੱਖੇ ਦੇ ਗਲ ਪੈਣਾ, ਲੱਖੇ ਦੀ ਮੁਰਦਾਬਾਦ ਕਰ ਦਿਓ, ਮੁਰਦਾਬਾਦ ਨਹੀਂ ਮੈਨੂੰ ਕੋਈ ਚੱਕਰ ਨਹੀਂ, ਮੁਰਦਾਬਾਦ ਕਰ ਦਿਓ। ਜੇ ਕੋਈ ਬੰਦਾ ਇਹ ਮਨਸਾ ਲਈ ਬੈਠਾ ਮਨ ਦੇ ਵਿੱਚ ਕਿ ਲੱਖੇ ਦੀ ਅਸੀਂ ਬੇਇੱਜ਼ਤੀ ਕਰਨੀ ਹੈ, ਔਰ ਪੱਗ ਤਾਂ ਭਰਾਵੋ ਲਹਾਈ ਨਹੀਂ ਜਾਂਦੀ ਕਿਸੇ ਤੋਂ, ਪੱਗ ਨਹੀਂ ਅਸੀਂ ਲਹਾਉਣ ਆਉਂਦੇ, ਤੇ ਨਾ ਇਹ ਭੁਲੇਖਾ ਕੋਈ ਵਹਿਮ ਮਨ ਚ ਪਾਲ ਲਿਓ। ਦੇਖੋ ਅਸੀਂ ਕੋਈ ਨਾ ਅਸੀਂ ਕੋਈ ਬਦਮਾਸ਼ ਆ, ਠੀਕ ਆ, ਇੱਕ ਦੌਰ ਸੀਗਾ ਕੋਈ ਬੀਤਿਆ ਹੋਇਆ ਸਾਡਾ ਸਮਾਂ ਸੀਗਾ, ਤੇ ਨਾ ਅਸੀਂ ਕਿਸੇ ਨੂੰ ਕੋਈ ਧਮਕੀ ਦਿੰਨੇ ਆ, ਨਾ ਸਾਨੂੰ ਲੋੜ ਆ। ਅਸੀਂ ਆਪਣਾ ਕੰਮ ਕਰ ਰਹੇ ਆ। ਪਰ ਜੇ ਭਰਾਵੋ ਉੱਠ ਕੇ ਕੋਈ ਚਾਰ ਬੰਦੇ ਕਹਿ ਦੇਣਗੇ ਵੀ ਅਸੀਂ ਵੀਡੀਓ ਬਣਾ ਕੇ ਕੋਈ ਬਾਦਲਾਂ ਦੇ ਛੱਡੇ ਹੋਏ ਪਾਲਤੂ, ਕੋਈ ਬੌਕਰ ਦੇ ਛੱਡੇ ਹੋਏ, ਕੋਈ ਕਾਂਗਰਸੀਆਂ ਦੇ, ਕੋਈ ਬੀਜੇਪੀ ਦੇ ਵੀ ਉੱਠ ਕੇ ਲੱਖੇ ਦੀ ਪੱਗ ਨੂੰ ਹੱਥ ਪਾ ਲਾਂਗੇ, ਉਹ ਤਾਂ ਬਾਈ ਬਰਦਾਸ਼ਤ ਹੋਣੀ ਨਹੀਂ। ਇਸੇ ਕਰਕੇ ਤਾਂ ਤੁਰੇ ਫਿਰਦੇ ਆ। ਸਵਾਲ ਆ ਤੁਹਾਡੇ ਜੀ ਆਇਆਂ ਨੂੰ, ਜਦੋਂ ਮਰਜ਼ੀ ਸਵਾਲ ਉੱਠ ਕੇ ਜਿਹੜੇ ਮਰਜ਼ੀ ਚੈਨਲਾਂ ਤੇ ਆ ਜਾਓ, ਮੀਡੀਆ ਬੁਲਾ ਲਿਓ, ਜਿਹੜਾ ਮਰਜ਼ੀ ਸਵਾਲ ਹੈ ਮੈਨੂੰ ਬੈਠ ਕੇ ਸਵਾਲ ਕਰ ਲਿਓ। ਪਰ ਦੋ ਤਿੰਨ ਥਾਈਂ ਰੌਲਾ ਗੋਲਾ ਐਂ ਪੈ ਗਿਆ, ਮਨ 'ਚ ਭੁਲੇਖਾ।